ਧੰਨਵਾਦ।
ਤੇ ਆਵਾਜ਼ ਆ ਰਹੀ ਹੈ ਜੀ ਸਹੀ?
ਜੀ ਬਿਲਕੁਲ।
ਤੇ ਕਈ ਦਈਏ ਅਪਡੇਟ ਕੀ ਖਬਰਾਂ ਤੇ ਹੈਗੀ ਹੈ ਜੀ? ਜੀ।
ਦੇਖੋ, ਪੰਜਾਬ ਦੇ ਵਿੱਚ ਅੱਜ ਵਿਧਾਨ ਸਭਾ ਦਾ ਬਜਟ ਇਜਲਾਸ ਸੀ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦਾ ਬਜਟ ਪੇਸ਼ ਕਰ ਦਿੱਤਾ ਗਿਆ। ਪੰਜਾਬ ਦੇ ਬਜਟ ਦੇ ਵਿੱਚ ਹੁੰਦਾ ਕੀ ਹੈ ਕਿ ਕਿੰਨੀ ਕੁ ਆਮਦਨ ਹੋਣੀ ਹੈ, ਕਿੰਨਾ ਖਰਚਾ ਹੋਣਾ, ਤਜਵੀਜ਼ ਹੁੰਦੀ ਹੈ। ਹਾਲਾਂਕਿ ਸਿਰਫ ਕਦੇ ਵੀ ਦੁਬਾਰਾ ਇਹ ਨਹੀਂ ਦੱਸਿਆ ਜਾਂਦਾ ਹੈਗਾ ਕਿ ਜਿਹੜਾ ਬਜਟ ਦਾ ਅਨੁਮਾਨ ਰੱਖਿਆ ਗਿਆ ਸੀ ਪਿਛਲੇ ਸਾਲ, ਤਜਵੀਜ਼ ਰੱਖੀ ਗਈ ਸੀ, ਉਹ ਪੂਰੀ ਕਰ ਦਿੱਤੀ ਗਈ ਹੈ, ਕੀ ਪੈਂਡਿੰਗ ਹੈ, ਕਿੰਨੇ ਪੈਸੇ ਖਰਚੇ ਗਏ। ਸਿਰਫ ਇੱਕ ਸਾਲ ਦਾ ਬਜਟ ਇੱਕ ਪ੍ਰੋਵੀਜ਼ਨ ਜ਼ਰੂਰ ਰੱਖ ਲਈ ਜਾਂਦੀ ਹੈ ਕਿ ਇੰਨੇ ਪੈਸੇ ਅਸੀਂ ਇੱਧਰ ਲਾ ਦਾਂਗੇ, ਇੰਨੇ ਇੱਧਰ ਲਾ ਦਾਂਗੇ, ਇੰਨੀ ਕੁ ਸਾਡੇ ਕੋਲ ਆਮਦਨ ਆਉਣ ਦੀ ਉਮੀਦ ਹੈ, ਇੰਨਾ ਕੁ ਸਾਡਾ ਘਾਟਾ ਹੈ। ਇੱਕ ਤਜਵੀਜ਼ ਹੁੰਦੀ ਹੈ ਤੇ ਉਹ ਬਜਟ ਜਿਹੜਾ ਪੇਸ਼ ਕੀਤਾ ਗਿਆ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ। ਜਿਹੜਾ ਬਜਟ ਹੈ ਉਹ 2,36,000 ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਕਿ ਇੰਨੇ ਪੈਸੇ ਜਿਹੜੇ ਨੇ ਅਸੀਂ ਪੰਜਾਬ ਦੇ ਉੱਤੇ ਖਰਚ ਕਰਾਂਗੇ। ਉਹਦੇ ਵਿੱਚ ਕੁਝ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਨੇ, ਕੁਝ ਪੈਸੇ ਜਿਹੜੇ ਨੇ ਪੰਜਾਬ ਸਰਕਾਰ ਦੀ ਆਪਣੀ ਆਮਦਨ ਹੈ, ਕੁਝ ਜਿਹੜਾ CGST ਦਾ ਜਿਹੜਾ ਸਟੇਟ ਦਾ ਪਾਰਟ ਹੁੰਦਾ, SCGST state ਦਾ ਪਾਰਟ ਹੁੰਦਾ GST ਦੇ ਵਿੱਚ ਉਹਦਾ ਉਸ ਦੇ ਪੈਸੇ ਨੇ। ਇਸ ਤਰੀਕੇ ਦੇ ਨਾਲ 2,36,000 ਕਰੋੜ ਦਾ ਪੰਜਾਬ ਦਾ ਬਜਟ ਹੈ। ਪਿਛਲੀ ਵਾਰ ਨਾਲੋਂ ਜ਼ਿਆਦਾ ਹੈ, ਕਰੀਬ ਕਰੀਬ ਪਿਛਲੀ ਵਾਰ ਜਿਹੜਾ ਹੈ ਉਹ 2,10,000 ਕਰੋੜ ਦੇ ਨੇੜੇ ਤੇੜੇ ਸੀ ਤੇ ਹੁਣ 2,36,000 ਕਰੋੜ ਦੇ ਨੇੜੇ ਤੇੜੇ ਹੈ। ਪਰ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਨੇ। ਹਾਲਾਂਕਿ ਚਾਹੇ ਉਹ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ ਐਲਾਨ ਕੀਤਾ ਕਿ ਇੰਨੇ ਪਰਸੈਂਟ ਅਸੀਂ ਉੱਥੇ ਰੱਖਾਂਗੇ, ਕਿਸਾਨਾਂ ਦੀ ਜਿਹੜੀ ਬਿਜਲੀ ਦੀ ਸਬਸਿਡੀ ਆ ਉਹਦੇ ਲਈ 9,000 ਕਰੋੜ ਦੇ ਕਰੀਬ ਹੈ ਤੇ 7,000 ਕਰੋੜ ਦੇ ਕਰੀਬ ਜਿਹੜੀ 300 ਯੂਨਿਟ ਬਿਜਲੀ ਚੱਲਣੀ ਹੈ। ਮਤਲਬ ਸਾਰੀਆਂ ਸਕੀਮਾਂ ਜਿੰਨੀਆਂ ਵੀ ਜਾਰੀ ਨੇ ਉਹਦੇ ਲਈ ਕਿੰਨੇ ਕਿੰਨੇ ਪੈਸੇ ਰੱਖਣੇ ਨੇ। ਦੋ ਤਿੰਨ ਚੀਜ਼ਾਂ ਜਿਹੜੀਆਂ ਇੰਪੋਰਟੈਂਟ ਨੇ ਉਹਨਾਂ ਦੇ ਬਾਰੇ ਜ਼ਿਕਰ ਕਰਦੇ ਹਾਂ। ਉਸ ਦੇ ਵਿੱਚ ਇੱਕ ਤਾਂ ਭੁਪਿੰਦਰ ਇਹ ਹੈ ਕਿ 11-1100 ਰੁਪਏ ਜਿਹੜਾ ਔਰਤਾਂ ਨੂੰ ਦੇਣਾ ਸੀਗਾ ਉਹਦੀ ਗੱਲ ਨਹੀਂ ਕੀਤੀ ਗਈ। ਭਾਵ ਕਿ ਔਰਤਾਂ ਨੂੰ ਹਾਲੇ ਇਸ ਸਾਲ ਵੀ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਗਈ, ਕਿਉਂਕਿ ਜੇਕਰ ਤੁਸੀਂ ਕਿਸੇ ਸਕੀਮ ਨੂੰ ਲਾਗੂ ਕਰਨਾ ਹੁੰਦਾ ਤਾਂ ਤੁਹਾਨੂੰ ਉਹਦੇ ਲਈ ਬਜਟ ਦੇ ਵਿੱਚ ਪ੍ਰੋਵੀਜ਼ਨ ਤਾਂ ਰੱਖਣੀ ਪੈਂਦੀ ਹੈ। ਇਹ ਹੋ ਜਾਂਦਾ ਕਿ ਉਹਦੇ ਵਿੱਚੋਂ ਪੈਸੇ ਘੱਟ ਵੱਧ ਜਾਂਦੇ ਨੇ। ਮੰਨ ਲਓ ਕਿ ਜੇ ਤੁਸੀਂ 1000 ਕਰੋੜ ਦਾ ਬਜਟ ਰੱਖ ਲਿਆ ਤਾਂ ਤੁਹਾਨੂੰ ਹੋਰ ਪੈਸਿਆਂ ਦੀ ਲੋੜ ਪੈ ਸਕਦੀ ਹੈ ਜਾਂ ਉਹਦੇ ਵਿੱਚੋਂ ਘੱਟ ਪੈਸੇ ਦਿੱਤੇ ਗਏ, ਵੱਖਰੀ ਗੱਲ ਹੈ। ਪਰ ਤੁਸੀਂ ਕੋਈ ਬਜਟ ਤਾਂ ਰੱਖਣਾ ਪਵੇਗਾ, ਪ੍ਰੋਵੀਜ਼ਨ ਹੁੰਦੀ ਹੈ। ਤਾਂ ਕੋਈ ਵੀ ਪ੍ਰੋਵੀਜ਼ਨ ਜਿਹੜੀ ਹੈ 1100 ਰੁਪਏ ਦੇਣ ਦੀ ਉਹ ਪੂਰੀ ਨਹੀਂ ਕੀਤੀ ਗਈ। ਤੇ ਹੁਣ ਇਹ ਜਿਹੜੀ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਸਾਲ ਹੀ ਬਜਟ ਜਿਹੜਾ ਉਹਦੇ ਵਿੱਚ ਹੀ ਆਊਗੀ, ਕਿਉਂਕਿ ਲਾਸਟ ਈਅਰ ਹੈ, ਇਹ 2 ਸਾਲ ਰਹਿ ਗਏ ਨੇ ਸਰਕਾਰ ਦੇ, ਆਮ ਆਦਮੀ ਪਾਰਟੀ ਦੇ, ਤੇ ਇਹ ਚੌਥਾ ਬਜਟ ਸੀਗਾ। ਪੰਜਵਾਂ ਬਜਟ ਜਿਹੜਾ ਅਗਲੀ ਵਾਰ ਨੂੰ ਪੇਸ਼ ਹੋਊਗਾ ਉਹਦੇ ਵਿੱਚ ਹੋ ਸਕਦਾ ਕਿ ਉਸ ਤਰ੍ਹਾਂ ਦੀ ਕੋਈ ਤਜਵੀਜ਼ ਹੋਵੇ। ਤੇ ਇਸ ਤੋਂ ਬਿਨਾਂ ਇੱਕ ਹੋਰ ਇਹ ਤਾਂ ਹੋ ਗਿਆ ਕਿ ਔਰਤਾਂ ਨੂੰ ਹਜੇ 11-1100 ਰੁਪਇਆ ਜਿਹੜਾ ਵਾਅਦਾ ਕੀਤਾ ਸੀ ਨਹੀਂ ਦਿੱਤਾ ਜਾਣਾ।
ਇੱਕ ਹੋਰ ਜਿਹੜੀ ਵੱਡੀ ਗੱਲ ਹੈ ਭੁਪਿੰਦਰ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਜਨਗਣਨਾ ਕਰਾਏਗੀ ਸਰਕਾਰ, ਸੈਂਸਸ ਨਸ਼ੇ ਨੂੰ ਲੈ ਕੇ, ਕਿ ਘਰ ਘਰ ਜਾਊਗੀ। ਉਹਦੇ ਲਈ 150 ਕਰੋੜ ਰੁਪਇਆ ਵੀ ਰੱਖਿਆ ਕਿ ਪੰਜਾਬ ਦੇ ਘਰ ਘਰ ਜਾ ਕੇ ਪੁੱਛੂਗੀ, ਐਵੇਂ ਪੁੱਛੂਗੀ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਨਸ਼ਾ ਕਰਦਾ, ਜੇ ਨਸ਼ਾ ਕਰਦਾ ਤਾਂ ਕਿਹੜਾ ਕਰਦਾ, ਖਾਸ ਕਰ ਡਰੱਗ ਨੂੰ ਲੈ ਕੇ। ਹੁਣ ਇਹ ਜਿਹੜਾ ਇਹ ਪਹਿਲੀ ਵਾਰ ਹੋਣਾ ਹੈ ਕਿ ਸੈਂਸਸ ਜਿਹੜੀ ਹੈ, ਤੁਸੀਂ ਦੇਖੋ ਕਿ ਦੇਸ਼ ਦੇ ਵਿੱਚ ਤਾਂ ਇਸ ਗੱਲ ਨੂੰ ਲੈ ਕੇ ਰੌਲਾ ਹੈ ਕਿ ਕਾਸਟ ਦੇ ਆਧਾਰਿਤ ਜਨਸੰਖਿਆ ਜਨਗਣਨਾ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਤੇ ਹੁਣ ਪੰਜਾਬ ਵਾਲੇ ਤਾਂ ਨਸ਼ੇ ਨੂੰ ਲੈ ਕੇ ਜਨਗਣਨਾ ਕਰਾਉਣ ਲੱਗੇ ਨੇ। ਹਾਲਾਂਕਿ ਉਹ ਕਿੰਨੀ ਕੁ ਜਿਹੜੀ ਹੈ ਉਹ ਪ੍ਰੋਪਰ ਹੋਏਗੀ ਜਾਂ ਕਿੰਨੀ ਕੁ ਪੁਖਤਾ ਹੋਏਗੀ, ਕਿਉਂਕਿ ਮੰਨ ਲਓ ਇੱਕ ਪਰਿਵਾਰ ਦੇ ਘਰੇ ਜਾਂਦੇ ਨੇ ਤਾਂ ਪਹਿਲਾਂ ਤਾਂ ਜ਼ਰੂਰੀ ਨਹੀਂ ਕਿ ਉਹ ਦੱਸਣਗੇ ਕਿ ਸਾਡਾ ਮੁੰਡਾ ਕੋਈ ਨਸ਼ੇ ਕਰਦਾ ਹੈ ਕਿ ਨਹੀਂ ਕਰਦਾ, ਤੇ ਇਹ ਵੀ ਹੈਗਾ ਕਿ ਉਹਦੇ ਵਿੱਚ ਕਿਹੜੀ ਡਰੱਗ ਆਊਗੀ, ਫਿਰ ਸਿਰਫ ਡਰੱਗ ਆਊਗੀ, ਜਿਵੇਂ ਉਹਦੇ ਵਿੱਚ ਜਿਹੜਾ ਚਿੱਟਾ ਏ ਉਹ ਆਊਗਾ, ਭੁੱਕੀ ਫੀਮ ਆਊਗੀ, ਜਾਂ ਮੈਡੀਕਲ ਨਸ਼ਾ ਆਊਗਾ, ਜਾਂ ਸ਼ਰਾਬ ਵੀ ਆਊਗੀ।
ਜੀ।
ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਕਹਿ ਦਿੱਤਾ ਕਿ ਸ਼ੁਰੂਆਤ ਤਾਂ ਫਿਰ ਤੁਸੀਂ ਵਿਧਾਨ ਸਭਾ ਤੋਂ ਹੀ ਕਰੋ, ਸੀਐਮ ਤੋਂ ਕਰੋ, ਖਾਸ ਕਰਕੇ ਡੋਪ ਟੈਸਟ ਕਰਾਓ ਸਾਰੇ ਮੰਤਰੀਆਂ ਦੇ, ਸਾਰੇ ਐਮਐਲਏ ਦੇ, ਵੀ ਅਸੀਂ ਸਵਾਗਤ ਕਰਦੇ ਹਾਂ, ਪਰ ਸ਼ੁਰੂਆਤ ਇੱਥੋਂ ਕਰੋ।
ਜੀ।
ਤਾਂ ਇਹ ਕਿਤੇ ਨਾ ਕਿਤੇ ਇਹਦੇ ਤੇ ਸਵਾਲ ਵੀ ਨੇ ਕਿ ਕਿਉਂਕਿ ਪੰਜਾਬ ਦੇ ਉੱਤੇ ਟੈਗ ਤਾਂ ਲੱਗਿਆ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਦੇ ਯੂਥ ਜਿਹੜਾ ਉਹ ਨਸ਼ੇ ਦੇ ਵਿੱਚ ਪੈ ਗਿਆ, ਰਾਹੁਲ ਗਾਂਧੀ ਨੇ ਕਹਿ ਦਿੱਤਾ ਸੀਗਾ।
ਜੀ।
ਹਾਲਾਂਕਿ ਜਿਹੜੀ ਉਹ ਇੱਕ ਥਿਊਰੀ ਆਈ ਸੀ ਉਹ ਸਿਰਫ ਇੱਕ 666 ਬੰਦਿਆਂ ਦਾ ਸੈਂਪਲ ਸਰਵੇ ਸੀਗਾ, ਤੇ ਗੁਰੂ ਨਾਨਕ ਦੇਵ ਜਿਹੜਾ ਯੂਨੀਵਰਸਿਟੀ ਹੈਗਾ ਉਹ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਸੈਂਪਲ ਸਰਵੇ ਹੁੰਦੇ ਨੇ ਜ਼ਿਆਦਾਤਰ ਜਿਹੜੇ ਹੁੰਦੇ ਨੇ, ਸਟੱਡੀਜ਼ ਜਿਹੜੀਆਂ ਹੁੰਦੀਆਂ ਨੇ, ਉਹਦੇ ਆਧਾਰ ਤੇ ਹੀ ਪੰਜਾਬ ਨੂੰ ਕਹਿ ਦਿੱਤਾ ਕਿ 70% ਨੌਜਵਾਨ ਜਿਹੜੇ, ਉਹਦੇ ਵਿੱਚੋਂ 666 ਬੰਦਿਆਂ ਚੋਂ 70% ਜਿਹੜਾ ਯੂਥ ਮਤਲਬ ਮੁੰਡੇ ਸੀਗੇ ਜਿਹੜੇ ਨਸ਼ਾ ਕਰਦੇ ਸੀਗੇ।
ਜੀ। ਜੀ।
ਤਾਂ ਹੁਣ ਉਸ ਹਿਸਾਬ ਦੇ ਨਾਲ ਸਰਕਾਰ ਇਹ ਚਾਹੁੰਦੀ ਹੈ ਕਿ ਜਦੋਂ ਅਸੀਂ ਇਸ ਤਰ੍ਹਾਂ ਦੀ ਸੈਂਸਸ ਕਰਾਉਂਗੇ ਤਾਂ ਉਹਦੇ ਵਿੱਚ ਬਹੁਤ ਕੁਝ ਪਰਸੈਂਟ ਆਊਗੀ ਕਿ ਜਿਹੜੇ ਨਸ਼ੇ ਕਰਦੇ ਨੇ, ਜ਼ਿਆਦਾਤਰ ਤਾਂ ਝੂਠ ਬੋਲਣਗੇ ਲੋਕ, ਕਿਉਂਕਿ ਕੋਈ ਡੋਪ ਟੈਸਟ ਤਾਂ ਹੋਣਾ ਨਹੀਂ, ਸਿਰਫ ਜ਼ੁਬਾਨੀ ਕਲਾਮੀ ਗੱਲ ਹੋਣੀ ਹੈ। ਤਾਂ ਹੁਣ ਸਰਕਾਰ ਇਹ ਦਾਅਵਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਜਦੋਂ 4 4.5 ਸਾਲ ਬਾਅਦ ਸਾਡੀ ਵੋਟਾਂ ਵੇਲੇ ਹੋਣਗੇ ਤਾਂ ਅਸੀਂ ਡਾਟਾ ਪੇਸ਼ ਕਰੂੰਗੇ, ਜਿਹਦੇ ਵਿੱਚ ਅਸੀਂ ਕਹੂੰਗੇ ਦੇਖੋ ਜੀ ਅਸੀਂ ਨਸ਼ਾ ਖਤਮ ਕਰਤਾ ਪੰਜਾਬ ਦੇ ਵਿੱਚੋਂ, ਆਹ ਡਾਟਾ ਸਾਡੇ ਕੋਲ ਆ, ਆਹ ਅਸੀਂ ਸੈਂਸਸ ਕਰਾਈ ਹੈ। ਚਲੋ ਇੱਕ ਤਾਂ ਇਹ ਗੱਲ ਹੋ ਗਈ ਹੈ। ਇਸ ਤੋਂ ਬਿਨਾਂ ਜਿਹੜੀ ਮੈਂ ਦੱਸ ਕੇ ਹਟਿਆ ਕਿ 1100-1100 ਰੁਪਇਆ ਹਾਲੇ ਨਹੀਂ ਮਿਲਣਾ, ਉਹਦੇ ਲਈ ਵੀ ਇੰਤਜ਼ਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਜੀ।
ਇਸ ਦੇ ਨਾਲ ਹੀ ਜਿਹੜੀ ਪੰਜਾਬ ਦੀ ਸਰਕਾਰ ਹੈ ਰੰਗਲਾ ਪੰਜਾਬ ਬਣਾਉਣ ਦੇ ਲਈ ਕਹਿ ਰਹੀ ਹੈ ਕਿ ਅਸੀਂ ਹਰ ਹਲਕੇ ਨੂੰ 5-5 ਕਰੋੜ ਰੁਪਇਆ ਦੇਵਾਂਗੇ। ਹੁਣ ਉਹ ਰੰਗਲਾ ਪੰਜਾਬ ਕਿਵੇਂ ਬਣਾਇਆ ਜਾਣਾ ਹੈ, ਕਿ ਉੱਥੇ ਜਿਵੇਂ ਅਨਮੋਲ ਗਗਨਮਾਨ ਕਹਿੰਦੇ ਸੀਗੇ ਕਿ ਪਤੰਗ ਮੁਕਾਬਲੇ ਕਰਾਉਣੇ ਨੇ ਉਵੇਂ ਰੰਗਲਾ ਪੰਜਾਬ ਬਣਾਉਣਾ, ਜਾਂ ਕੋਈ ਸੱਭਿਆਚਾਰਕ ਮੇਲੇ ਕਰਾਏ ਜਾਣਗੇ ਉਵੇਂ ਰੰਗਲਾ ਪੰਜਾਬ ਬਣਾਉਣਾ।
ਜੀ।
ਕਿਉਂਕਿ ਰੰਗਲਾ ਪੰਜਾਬ ਦੀ ਡੈਫੀਨੇਸ਼ਨ ਜਿਹੜੀ ਹੈ ਉਹ ਕਿਹੜੀ ਡੈਫੀਨੇਸ਼ਨ ਹੈ ਸਰਕਾਰ ਦੇ ਵੱਲੋਂ, ਉਹ ਕਿਹਨੂੰ ਰੰਗਲਾ ਪੰਜਾਬ ਮੰਨਦੇ ਨੇ, ਇਹ ਦੇਖਣਾ ਹੋਏਗਾ। ਤੇ ਉਹਦੇ ਲਈ 5-5 ਕਰੋੜ ਰੁਪਇਆ ਉਹਨਾਂ ਨੇ ਕਿਹਾ ਕਿ ਜਿਵੇਂ ਪੰਜਾਬ ਦੇ ਵਿੱਚ 117 ਹਲਕੇ ਨੇ, ਉਹਦੇ ਵਿੱਚ 585 ਕਰੋੜ ਰੁਪਇਆ ਰੱਖ ਲਿਆ, ਤੇ ਉਹ ਜਿਹੜੀ ਤਜਵੀਜ਼ ਰੱਖੀ ਗਈ ਹੈ ਕਿ ਅਸੀਂ ਹਰ ਹਲਕੇ 'ਚ 5 ਕਰੋੜ ਰੁਪਇਆ ਰੰਗਲੇ ਪੰਜਾਬ ਲਈ ਖਰਚਾਂਗੇ। ਹਾਲਾਂਕਿ ਇਸ ਤੋਂ ਬਿਨਾਂ 3000 ਕਿਹਾ ਗਿਆ ਕਿ ਅਸੀਂ ਇੰਡੋਰ ਜਿੰਮ ਬਣਾਵਾਂਗੇ ਪੰਜਾਬ ਭਰ ਦੇ ਵਿੱਚ, ਖੇਡਾਂ ਦੇ ਲਈ ਵੀ ਕੁਝ ਬਜਟ ਰੱਖਿਆ ਗਿਆ ਹੈਗਾ। ਤੇ ਇਸੇ ਤਰੀਕੇ ਦੇ ਨਾਲ ਹੈ ਕਿ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਔਰਤਾਂ ਦੀ ਜਿਹੜੀ ਫ੍ਰੀ ਸਫ਼ਰ ਵਾਲੀ ਗੱਲ ਹੈ, ਉਹ ਕਿਹਾ ਹੈ ਕਿ ਉਹ ਚੱਲਦੀ ਰਹੂਗੀ, ਪਰ ਦੂਜੇ ਪਾਸੇ ਵਿਰੋਧੀ ਧਿਰਾਂ ਤਾਂ ਕਹਿ ਰਹੀਆਂ ਨੇ ਕਿ ਇਹ ਸਿਰਫ ਵਾਅਦੇ ਨੇ, ਮਤਲਬ ਇਹ ਗਰਾਊਂਡ ਲੈਵਲ ਤੇ ਨਹੀਂ ਹੋਣਾ, ਕਿਉਂਕਿ ਹਾਲੇ ਤੱਕ ਜਿਹੜੇ 16 ਮੈਡੀਕਲ ਕਾਲਜ ਕਿਹਾ ਸੀਗਾ ਪੰਜਾਬ ਦੇ ਵਿੱਚ, ਤੇ 16 ਮੈਡੀਕਲ ਦੇ ਵਿੱਚੋਂ ਜਦੋਂ ਸਰਕਾਰ ਆਈ ਕਿ ਅਸੀਂ 16 ਮੈਡੀਕਲ ਕਾਲਜ ਪੰਜਾਬ ਵਿੱਚ ਲਿਆਉਣੇ ਨੇ, ਤਾਂ ਇੱਕ ਵੀ ਮੈਡੀਕਲ ਕਾਲਜ ਜਿਹੜਾ ਹੈ ਉਹ ਚਾਲੂ ਨਹੀਂ ਹੋਇਆ ਹੈਗਾ ਨਵੀਂ ਸਰਕਾਰ ਦੇ ਵੇਲੇ।
ਜੀ,
MBBS ਦੀਆਂ ਕਿਤੇ ਵੀ ਸੀਟਾਂ ਜਿਹੜੀਆਂ ਨੇ ਉਹ ਨਹੀਂ ਆਈਆਂ ਹੈਗੀਆਂ।
ਜੀ।
ਅਸੀਂ ਕੋਈ ਸਰਕਾਰ ਵਿਰੋਧੀ ਨਹੀਂ ਹੈਗੇ, ਪਰ ਜਿਹੜੇ ਡਾਟਾ ਏ, ਜਿਹੜਾ ਔਨ ਰਿਕਾਰਡ ਗੱਲ ਹੈਗੀ ਹੈ, ਉਹਦੇ ਵਿੱਚ ਹਾਲੇ ਕੋਈ ਜਿਹੜੀ ਆ ਉਹ ਦਿਖਦੀ ਨਹੀਂ। ਤੇ ਦੂਜਾ ਜਿਹੜਾ ਕੋਈ ਮੈਡੀਕਲ ਕਾਲਜ ਹੁੰਦਾ ਨਾ, ਉਹਨੂੰ ਬਣਨ ਲਈ ਵੀ ਕਾਫੀ ਸਮਾਂ ਲੱਗ ਜਾਂਦਾ ਹੈ। ਜਿਹੜਾ ਹੁਣ ਅੱਜ ਹੀ ਵਿਧਾਨ ਸਭਾ 'ਚ ਗੱਲ ਹੋ ਰਹੀ ਸੀ ਕਿ ਕਪੂਰਥਲਾ ਦੇ ਵਿੱਚ ਇੱਕ ਮੈਡੀਕਲ ਕਾਲਜ ਬਣਨਾ ਹੈ, ਉਹਦੇ ਲਈ ਕੰਮ ਚੱਲ ਰਿਹਾ ਹੈ। 2019 ਤੋਂ ਉਹਦਾ ਪ੍ਰੋਜੈਕਟ ਜਿਹੜਾ ਹੈ, ਕਿਉਂਕਿ ਸੈਂਟਰ ਦੇ ਵੀ ਇਹਦੇ ਵਿੱਚ ਪੈਸੇ ਭੇਜਣੇ ਹੁੰਦੇ ਆ, ਕਰੀਬ ਕਰੀਬ 500 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੁੰਦਾ ਹੈ, 350 400 ਕਰੋੜ ਤੋਂ ਲੈ ਕੇ 500 ਕਰੋੜ ਤੱਕ ਉਹਦੇ ਵਿੱਚ ਸੈਂਟਰ ਦੇ ਵੀ ਪੈਸੇ ਹੁੰਦੇ ਨੇ।
ਜੀ, ਜੀ,
ਹੁਣ ਉਹ 2019 ਤੋਂ ਲੈ ਕੇ ਤੁਸੀਂ ਦੇਖੋ ਕਿ 22 ਵੀ ਆ ਗਿਆ, 22 ਤੋਂ ਬਾਅਦ ਹੁਣ 25 ਵੀ ਆ ਗਿਆ, 6 ਸਾਲ ਤਾਂ ਹੋ ਗਏ ਨੇ ਉਸ ਨੂੰ ਪਾਸ ਹੋਏ ਨੂੰ, ਉਹਦੇ ਤੇ ਕੰਮ ਚੱਲਦੇ ਨੂੰ, ਹਾਲੇ ਤੱਕ ਪੂਰਾ ਨਹੀਂ ਹੋਇਆ। ਤਾਂ 2 ਸਾਲਾਂ ਦੇ ਵਿੱਚ ਕੋਈ ਵੀ ਮੈਡੀਕਲ ਕਾਲਜ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਪੂਰਾ ਹੋਣ ਦੀ ਉਮੀਦ ਜਿਹੜੀ ਆ ਉਹ ਜਤਾਈ ਨਹੀਂ ਜਾ ਰਹੀ, ਜਿਹੜੇ ਮਾਹਰ ਮੰਨਦੇ ਨੇ, ਕਿਉਂਕਿ ਹੁਣੇ ਖਟਕੜ ਕਲਾਂ ਦੇ ਵਿੱਚ ਕਿਹਾ ਕਿ ਅਸੀਂ 50 ਸੀਟਾਂ ਵਾਲਾ MBBS college ਜਿਹੜਾ ਏ ਉਹ ਬਣਾਵਾਂਗੇ, ਕੱਲ੍ਹ ਹੀ ਐਲਾਨ ਜਿਹੜਾ ਹੋਇਆ। ਮਤਲਬ ਐਲਾਨ ਤਾਂ ਬਹੁਤ ਹੁੰਦੇ ਨੇ, ਪਰ ਜਿਹੜੇ ਫੁੱਲਫਿਲ ਹੁੰਦੇ ਨੇ ਉਹ ਬਹੁਤ ਘੱਟ ਹੁੰਦੇ ਨੇ। ਤਾਂ ਹੁਣ ਹਾਲਾਂਕਿ ਜਿਹੜੀਆਂ ਸਕੀਮਾਂ ਜ਼ਰੂਰ ਨੇ ਜਿਹੜੀਆਂ ਜਾਰੀ ਨੇ, 300 ਯੂਨਿਟ ਵਾਲੀ ਜਿਹੜੀ ਆ ਉਹ ਜਾਰੀ ਹੈ, ਤੇ ਜਿਹੜੀ ਉਸ ਵੇਲੇ ਬਾਦਲ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ ਮੋਟਰਾਂ ਨੂੰ ਬਿਜਲੀ ਫ੍ਰੀ ਵਾਲੀ, ਉਹ ਵੀ ਜਾਰੀ ਰਹਿਣੀ ਹੈ, ਔਰਤਾਂ ਦੇ ਮੁਫਤ ਬੱਸ ਸਫ਼ਰ ਵਾਲੀ ਵੀ ਜਾਰੀ ਰਹਿਣੀ ਹੈ।
ਜੀ,
ਇੱਕ ਹੋਰ ਕਰਜ਼ਾ ਜ਼ਰੂਰ ਮਾਫ ਕੀਤਾ ਗਿਆ, ਇੱਕ ਜਿਹੜੇ ਆਮ ਕਹਿ ਲਈਏ ਕਿ ਲੋੜਵੰਦ ਜਾਂ ਗਰੀਬ ਭਾਈਚਾਰੇ ਦੇ ਲੋਕ ਨੇ, ਐਸਸੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹ ਇੱਕ ਕਰਜ਼ਾ ਹੁੰਦਾ ਏ ਪਿੰਡਾਂ ਦੇ ਵਿੱਚ ਕਈ ਵਾਰੀ ਜਿਹੜਾ ਗਾਂ ਮੱਝ ਲਈ ਲੈ ਲਿਆ ਜਾਂਦਾ ਖਰੀਦਣ ਲਈ, ਉਹ ਜ਼ਰੂਰ ਮੁਆਫ ਕਰਨ ਦੀ ਗੱਲ ਕੀਤੀ ਗਈ ਆ।
ਜੀ, ਜੀ,
ਉਹ ਪਹਿਲਾਂ ਜਿਹੜੀ ਕਾਂਗਰਸ ਸਰਕਾਰ ਸੀ ਉਹ ਵੀ ਕਹਿੰਦੀ ਰਹੀ ਕਿ ਅਸੀਂ ਮਾਫ ਕਰਤਾ, ਤਾਂ ਹੁਣ ਇਸ ਸਰਕਾਰ ਨੇ ਵੀ ਕਿਹਾ ਕਿ ਅਸੀਂ ਤਜਵੀਜ਼ ਰੱਖੀ ਹੈ ਕਿ ਜਿਹੜਾ 2020 ਤੱਕ ਦਾ ਕਰਜ਼ਾ ਜਿਹੜਾ ਮੋੜ ਨਹੀਂ ਹੋਇਆ ਕਿਸੇ ਤੋਂ, ਡਿਫਾਲਟਰ ਹੋ ਜਾਂਦੇ ਲੋਕ, ਕਈ ਵਾਰੀ ਕਰਜ਼ਾ ਲੈ ਲੈਂਦੇ ਆ, ਕਰਜ਼ਾ ਮੁੜਦਾ ਨਹੀਂ ਹੈਗਾ, ਤਾਂ ਉਹ ਅਸੀਂ ਮਾਫ ਕਰ ਰਹੇ ਹਾਂ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਹੋਈਆਂ। ਇੱਕ ਹੋਰ ਕਿਹਾ ਗਿਆ ਹੈ ਕਿ ਜਿਹੜਾ ਸੀਚੇਵਾਲ ਮਾਡਲ ਹੈ ਉਹ ਲਾਗੂ ਕੀਤਾ ਜਾਣਾ ਹੈ, ਕਿ ਜਿਹੜੇ ਬਲਬੀਰ ਸਿੰਘ ਸੀਚੇਵਾਲ ਨੇ, ਵਾਤਾਵਰਣ ਪ੍ਰੇਮੀ ਨੇ, ਉਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੋਈ ਹੈ, ਉੱਧਰ ਕਈ ਪਿੰਡਾਂ ਦੇ ਵਿੱਚ ਲਾਇਆ ਵੀ ਹੈ ਕਿ ਜਿਹੜਾ ਛੱਪੜ ਹੈ, ਛੱਪੜ ਦੇ ਪਾਣੀ ਨੂੰ ਟਰੀਟ ਕਰਕੇ ਫਿਰ ਅਸੀਂ ਉਹਨੂੰ ਖੇਤਾਂ ਦੇ ਵਿੱਚ ਲਾਉਣਾ।
ਜੀ,
ਤਾਂ ਇਸ ਤੇ ਹੁਣ ਜਿਹੜੇ Pratap Singh Bajwa leader of opposition, ਉਹਨਾਂ ਨੇ ਸਵਾਲ ਵੀ ਚੁੱਕਤੇ। ਉਹ ਕਹਿੰਦੇ ਕਿ ਜੇ ਤੁਸੀਂ ਕੋਈ ਮਾਡਲ ਲਾਂਚ ਕਰਨਾ, ਕੋਈ ਤੁਸੀਂ ਥਾਪਰ ਯੂਨੀਵਰਸਿਟੀ ਜਿਹੜੇ ਇੰਜੀਨੀਅਰ ਨੇ, ਪੈਕ ਦੇ ਸਾਡੇ ਕੋਲ ਇੰਜੀਨੀਅਰ ਨੇ, ਉਹਨਾਂ ਤੋਂ ਤੁਸੀਂ ਅਪਰੂਵ ਕਰਵਾ ਕੇ ਲਵਾਓ, ਮਤਲਬ ਤੁਸੀਂ ਸਿਰਫ ਇਸ ਕਰਕੇ ਨਾ ਲਾਓ ਕਿ ਇਹ ਸੀਚੇਵਾਲ ਤੁਹਾਡੇ ਸਾਂਸਦ ਨੇ।
ਜੀ।
ਤੇ ਇਸ ਤੇ ਅੱਜ ਵਿਧਾਨ ਸਭਾ ਦੇ ਵਿੱਚ ਬਹਿਸ ਵੀ ਹੋਈ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਸੀਚੇਵਾਲ ਕੋਈ ਇੰਜੀਨੀਅਰ ਥੋੜ੍ਹਾ ਨੇ। ਹਾਲਾਂਕਿ ਚਲੋ ਠੀਕ ਹੈ ਕਿ ਉਹਨਾਂ ਨੇ ਵੇਈ ਨਦੀ ਸਾਫ਼ ਕੀਤੀ ਹੈ ਲੋਕਾਂ ਦੀ ਮਦਦ ਦੇ ਨਾਲ, ਪਰ ਇਹ ਜਿਹੜੀ ਚਲੋ ਵਿਰੋਧੀ ਧਿਰ ਦਾ ਹੁੰਦਾ ਵੀ ਹੈ ਕਿ ਸਰਕਾਰ ਨੂੰ ਘੇਰਨਾ, ਇਸ ਮਸਲੇ ਦੇ ਉੱਤੇ ਬਹਿਸ ਮੁਬਾਹਸਾ ਵੀ ਹੋਇਆ ਕਿ ਇਹ ਜਿਹੜਾ ਮਾਡਲ ਹੈ ਕਿਵੇਂ ਲਾਗੂ ਕੀਤਾ ਜਾਊਗਾ।
ਜੀ, ਜੀ ਜੀ
ਦੇਖੋ, ਪੰਜਾਬ ਦੇ ਵਿੱਚ ਛੱਪੜ ਤਾਂ ਬਹੁਤ ਨੇ, ਉਹਨੂੰ ਕਿਵੇਂ ਟਰੀਟ ਕੀਤਾ ਜਾਣਾ ਹੈ, ਟਰੀਟ ਕਰਕੇ ਕੀ ਉਹ ਵਾਕਈ ਪਾਣੀ ਖੇਤਾਂ ਨੂੰ ਲਾਇਆ ਜਾ ਸਕਦਾ ਹੈ ਕਿ ਨਹੀਂ ਲਾਇਆ ਜਾ ਸਕਦਾ ਹੈਗਾ, ਇਹ ਸਾਰੀ ਚੀਜ਼ ਹੈ। ਇਸ ਤੋਂ ਬਿਨਾਂ ਇੱਕ ਇਹ ਵੀ ਕਿਹਾ ਗਿਆ ਕਿ ਜਿਹੜੀ ਸਾਉਣੀ ਦੇ ਵਿੱਚ ਮੱਕੀ ਦੀ ਕਾਸ਼ਤ ਕਰਨੀ ਹੈ, ਜੇ ਕੋਈ ਉਹ ਕਰਦਾ ਏ ਮਤਲਬ ਝੋਨੇ ਤੋਂ ਹਟ ਕੇ, ਤਾਂ ਉਹਨਾਂ ਨੂੰ 17,000 ਰੁਪਇਆ ਪ੍ਰਤੀ ਹੈਕਟੇਅਰ, ਮਤਲਬ 2.5 ਏਕੜ ਦੇ ਪਿੱਛੇ 17,000 ਰੁਪਏ ਦੀ ਸਬਸਿਡੀ ਜਿਹੜੀ ਆ ਉਹ ਸਰਕਾਰ ਦੇਊਗੀ। ਉਹਦੇ ਲਈ ਵੀ ਕੁਝ ਪ੍ਰੋਵੀਜ਼ਨ ਰੱਖੀ ਗਈ ਹੈਗੀ ਹੈ। ਪਰ ਵਿਰੋਧੀ ਧਿਰਾਂ ਇਸ ਤੇ ਨੇ ਕਿ ਸਰਕਾਰ ਕੋਲੇ ਜਿਹੜਾ ਕੁਝ ਹੈ ਨਹੀਂ ਹੈ ਮਤਲਬ ਦੇਣ ਨੂੰ। ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੋਈ ਨਵਾਂ ਟੈਕਸ ਨਹੀਂ ਲਾਇਆ। ਈਵਨ ਕਿ ਸੀਐਮ ਕਹਿੰਦੇ ਨੇ ਕਿ ਅਸੀਂ ਜਿਹੜਾ ਟੈਗ ਹੈ ਪੰਜਾਬ ਤੇ, ਕੋਈ ਉੜਦਾ ਪੰਜਾਬ ਦਾ, ਕੋਈ ਕੰਗਲਾ ਪੰਜਾਬ ਦਾ, ਕੋਈ ਕੰਗਾਲ ਪੰਜਾਬ ਦਾ, ਉਹ ਅਸੀਂ ਬਦਲਣਾ ਤੇ ਅਸੀਂ ਰੰਗਲਾ ਪੰਜਾਬ ਨੂੰ ਬਣਾਉਣਾ। ਤੇ ਹੁਣ 2 ਸਾਲ ਰਹਿ ਗਏ ਨੇ, ਦੇਖਣਾ ਹੋਏਗਾ ਕਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਦਾ। ਤੇ ਦੂਜਾ ਕਿ ਜਿਹੜੀ ਸੈਂਸਸ ਸ਼ੁਰੂ ਕੀਤੀ ਗਈ ਹੈ, ਭਾਵ ਕਿ ਨਸ਼ੇੜੀਆਂ ਦੀ ਗਿਣਤੀ ਕਰਨੀ ਸ਼ੁਰੂ ਕਰਨੀ ਹੈ ਹੁਣ ਪੰਜਾਬ ਦੇ ਵਿੱਚ ਸਰਕਾਰ ਨੇ, ਉਹਨੂੰ ਕਿਵੇਂ ਦੇਖਦੇ ਨੇ ਲੋਕ, ਉਸ ਤੇ ਕੀ ਅੱਗੇ ਚਰਚਾ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਜੀ
ਜੀ ਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।